ਖਬਰ ਦਾ ਡਰੱਗ ਕੇਸ ਦੇ ਵਿੱਚ ਪੰਜਵੀਂ SIT ਬਣਾਉਣ ਤੇ bikram majithia ਦੇ ਵੱਲੋਂ ਸਰਕਾਰ ਨੂੰ ਘੇਰਿਆ ਗਿਆ ਹੈ। bikram majithia ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਮੇਰੇ ਖਿਲਾਫ ਇੱਕ ਹੋਰ ਝੂਠਾ ਕੇਸ ਦਰਜ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਜਿਹੜਾ ਕੇਸ ਬਣਾਉਣਾ ਹੈ ਬਣਾ ਲਓ, ਸੱਚਾ ਸਾਬਤ ਹੋ ਕੇ ਨਿਕਲਾਂਗਾ। ਦਿਨ ਬ ਦਿਨ SIT ਦਾ ਲੈਵਲ ਹੇਠਾਂ ਡਿੱਗਦਾ ਜਾ ਰਿਹਾ। bikram majithia ਦੇ ਵੱਲੋਂ SIT ਨੂੰ ਨਿਸ਼ਾਨੇ ਤੇ ਲਿਆ ਗਿਆ, ਸਰਕਾਰ ਨੂੰ ਵੀ ਸਵਾਲਾਂ ਦੇ ਕਟਹਿਰੇ ਦੇ ਵਿੱਚ ਖੜਾ ਕੀਤਾ ਹੈ। ਉਹਨਾਂ ਕਿਹਾ ਕਿ ਹੁਣ SIT ਵਾਲੇ ਅਫਸਰਾਂ ਦੇ ਨਾਲ ਪੋਸਟਿੰਗ ਦਾ ਸੌਦਾ ਹੋਵੇਗਾ। bikram majithia ਦੇ ਵੱਲੋਂ ਵੀ ਵੱਡੇ ਇਲਜ਼ਾਮ ਲਗਾਏ ਗਏ। ਉਹਨਾਂ ਦਾ ਕਹਿਣਾ ਹੈ ਕਿ ਹੁਣ SIT ਵਾਲੇ ਅਫਸਰਾਂ ਦੇ ਨਾਲ ਪੋਸਟਿੰਗ ਦਾ ਸੌਦਾ ਹੋਵੇਗਾ। ਦਰਅਸਲ SIT ਜੋ ਕਿ ਸਰਕਾਰ ਦੇ ਵੱਲੋਂ ਬਦਲੀ ਗਈ ਹੈ, ਪੰਜਵੀਂ SIT ਡਰੱਗ ਕੇਸ ਦੇ ਵਿੱਚ bikram majithia ਵਾਲੇ ਮਾਮਲੇ ਦੇ ਵਿੱਚ ਸਰਕਾਰ ਦੇ ਵੱਲੋਂ ਬਣਾਈ ਗਈ ਹੈ ਤੇ ਇਸ ਨੂੰ ਲੈ ਕੇ bikram singh majithia ਦੇ ਵੱਲੋਂ ਸਰਕਾਰ ਨੂੰ ਨਿਸ਼ਾਨੇ ਤੇ ਲੈਂਦਿਆਂ ਕਿਹਾ ਗਿਆ ਕਿ ਮੇਰੇ ਖਿਲਾਫ ਇੱਕ ਹੋਰ ਝੂਠਾ ਕੇਸ ਦਰਜ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਕੇਸ ਬਣਾਉਣਾ ਹੈ ਬਣਾ ਲਓ, ਸੱਚਾ ਸਾਬਿਤ ਹੋ ਕੇ ਨਿਕਲਾਂਗਾ। ਇਹ ਵੀ bikram majithia ਦੇ ਵੱਲੋਂ ਚੈਲੰਜ ਕੀਤਾ ਗਿਆ।
ਕਮਾਲ ਹੋ ਗਈ ਪੰਜਾਬ ਦੇ ਲੋਕੋ, ਦੋ ਹਜ਼ਾਰ ਤੇਰਾਂ ਤੋਂ ਦੋ ਹਜ਼ਾਰ ਪੱਚੀ, ਬਾਰਾਂ ਸਾਲ they have accused ਮੀ ਕਿ ਜੀ ਇਹ ਡਰੱਗ ਦੇ ਮਸਲੇ 'ਚ। ਅੱਜ ਬਾਰਾਂ ਸਾਲਾਂ ਬਾਅਦ ਹਾਲ ਇਹ ਹੋ ਗਏ ਕਿ ਇਹ ਸ਼ੁਰੂ ਹੋਏ ਸੀ ਇੱਕ ਡੀਜੀਪੀ ਲੈਵਲ sit ਤੋਂ, ਡੀਜੀਪੀ ਤੇ ਹੋਮ ਸੈਕਟਰੀ, ਉਸ ਤੋਂ ਬਾਅਦ ਆਨਰੇਬਲ ਹਾਈ ਕੋਰਟ, ਕਿਉਂਕਿ ਇੱਕ ਪਟੀਸ਼ਨ ਪਈ ਸੀ ਆਨਰੇਬਲ ਹਾਈ ਕੋਰਟ 'ਚ, ਉਹਨਾਂ ਨੇ ਫਿਰ ਇੱਕ ਇੰਡੀਪੈਂਡੈਂਟ sit ਬਣਾਈ ਜਿਹਦੀ ਰਿਪੋਰਟਿੰਗ ਵੀ ਆਨਰੇਬਲ ਹਾਈ ਕੋਰਟ 'ਚ ਹੋਣੀ ਸੀ। ਉਹਦੇ 'ਚ ਤਿੰਨ ਵੱਡੇ ਅਫਸਰ ਜਿਹੜੇ ਉਸ ਵੇਲੇ ਦੇ ਆਈਜੀ ਡੀਆਈਜੀ ਸਨ, ਅੱਜ ਪੰਜਾਬ ਦੇ ਡੀਜੀਪੀ ਲੈਵਲ ਦੇ ਅਹੁਦੇ ਤੇ ਬੈਠੇ ਆ, ਉਹਨਾਂ ਨੇ ਵੀ ਤਸੱਲੀ ਕਰ ਲਈ। ਉਸ ਤੋਂ ਬਾਅਦ ਇਹਨਾਂ ਨੇ ਪੰਜ ਸਿੱਟਾਂ ਬਣਾਤੀਆਂ ਔਰ ਤੁਸੀਂ ਅੱਜ ਹੈਰਾਨ ਹੋਵੋਗੇ, ਹਰ ਵੇਲੇ ਹੀ sit ਦਾ ਲੈਵਲ ਥੱਲੇ ਡਿੱਗ ਜਾਂਦਾ। ਮਤਲਬ ਲੋਕ ਤਾਂ ਵੱਡੇ ਅਫਸਰ ਵੱਲ ਜਾਂਦੇ ਆ, ਇਹ ਉੱਤੋਂ ਲੈ ਕੇ ਥੱਲੇ ਆ ਗਏ, ਕਿਉਂਕਿ ਜਦ ਵੀ ਕਿਸੇ ਅਫਸਰ ਨੂੰ ਕਿਹਾ ਜਾਂਦਾ ਉਹ ਕਹਿੰਦਾ ਇਹ ਤਾਂ ਸਿਆਸੀਕਰਨ ਹੈ, ਇਹਦੇ 'ਚ ਹੈ ਕੁਛ ਨਹੀਂ। ਐਸ ਰਾਹੁਲ ਸਾਹਿਬ ਦੀ ਬਣੀ, ਜਸਕਰਨ ਦੀ ਬਣੀ, ਬਾਕੀ ਜ਼ਿਕਰ ਹੋਇਆ ਬਲਰਾਜ ਸੋਹ ਦੀ ਬਣੀ, ਮਤਲਬ ਕਿਹਦੀ ਕਿਹਦੀ, ਏਡੀਜੀਪੀ ਛੀਨਾ ਸਾਹਿਬ ਦੀ ਬਣੀ, ਆਪਦੇ ਰਿਟਾਇਰਮੈਂਟ ਵਾਲੇ ਦਿਨ ਵੀ ਮੈਨੂੰ ਸੱਦੀ ਗਏ। ਇਸ ਲਈ ਇਹ ਕਿਸਮ ਦੀ ਪੋਲਿਟਿਕਸ ਹੋ ਰਹੀ ਆ। ਅੱਜ ਇਹ ਵਰੁਣ ਸ਼ਰਮਾ ਨੂੰ ਹੈੱਡ ਲਾਤਾ, ਉਹਨਾਂ ਨਾਲ ਦੋ ਬੰਦੇ ਲਾਏ ਆ ਹੋਰ। ਚਲੋ ਇਹਦੇ ਬਾਰੇ ਮੈਂ ਫੇਰ ਜ਼ਿਕਰ ਕਰੂੰਗਾ, ਮਗਰ ਮੇਰੀ ਗੱਲ ਯਾਦ ਰੱਖਿਓ, ਜਿਵੇਂ ਬਲਰਾਜ ਦੇ ਮਸਲੇ 'ਚ ਇਹ ਕੁਇਡ ਪ੍ਰੋ ਕੋ ਹੋਇਆ ਸੀ ਨਾ ਜੀ, ਉਦੋਂ ਚੱਟੋਪਾਧਿਆ ਨੇ ਉਹਨੂੰ ਲਾਇਆ, ਫਿਰ ਉਹਦੇ ਮੁੰਡੇ ਨੂੰ ਪ੍ਰਮੋਸ਼ਨ ਦਿੱਤੀ, ਵਿਧਾਨ ਸਭਾ 'ਚ ਰੌਲਾ ਪਿਆ। ਅੱਜ ਮੇਰੀ ਗੱਲ ਫੇਰ ਸੁਣ ਲਿਓ, ਇਹ ਛੋਟੇ ਅਫਸਰਾਂ ਤੱਕ ਲਾ ਕੇ ਜਦੋਂ ਥੱਲੜੇ ਲੈਵਲ ਦੇ ਅਫਸਰਾਂ ਤੋਂ ਲਾਉਂਦੇ, ਕਿਉਂ? ਕਿਉਂਕਿ ਭਗਵੰਤ ਮਾਨ ਇਹਨਾਂ ਨੂੰ ਆਪ ਫੀਡ ਕਰਨਾ ਚਾਹੁੰਦਾ, ਕੰਟਰੋਲ ਕਰਨਾ ਚਾਹੁੰਦਾ। ਵੱਡੇ ਨਹੀਂ ਹੁੰਦੇ, ਵੱਡੇ ਸਮਝਦਾਰ ਨੇ, ਉਹਨਾਂ ਨੇ ਵਰਦੀਆਂ ਹੰਡਾਈਆਂ ਨੇ, ਉਹਨਾਂ ਨੇ ਨੌਕਰੀ ਹੰਡਾਈ ਹੈ, ਉਹਨਾਂ ਨੂੰ ਗੱਲ ਦੀ ਸਮਝ ਹੈ। ਔਰ ਅੱਜ ਹਰਚਰਨ ਭੁੱਲਰ ਤੋਂ ਬਾਅਦ ਇਹ ਵਰੁਣ ਸ਼ਰਮਾ ਏਆਈਜੀ, ਇਹਨਾਂ ਨਾਲ ਹੋਰ ਅਫਸਰਾਂ ਨੂੰ ਲਾਤਾ, ਹੁਣ ਇਹਨਾਂ ਨਾਲ ਸੌਦਾ ਹੋਊਗੀ, ਚੰਗਾ ਤੁਹਾਨੂੰ ਪੋਸਟਿੰਗ ਵਧੀਆ ਦੇਵਾਂਗੇ, ਤੁਸੀਂ ਚਲਾਨ ਪੇਸ਼ ਕਰਦੇ। ਮੈਂ ਤਾਂ ਆਪ ਕਹਿੰਦਾ ਧੰਨਵਾਦ ਭਾਈ, ਝੂਠਾ ਸੱਚਾ ਹੀ ਕਰ ਦਿਓ, ਕਰ ਦਿਓ। ਇਹ ਚਾਰ ਸਾਲ ਹੋ ਗਏ, ਹੁਣ ਵੀ ਪਰਚੇ ਦਰਜ ਹੋਏ ਨੂੰ ਔਰ ਰਿਕਾਰਡ ਤੋੜ ਕੇ ਟੁੱਟ ਗਏ ਜੀ। ਤਿੰਨ ਏਜੀ ਅਤੁਲ ਨੰਦਾ, ਉਸ ਤੋਂ ਬਾਅਦ ਦਿਓਲ ਸਾਹਿਬ ਏਜੀ ਲੱਗੇ ਚੰਨੀ ਵੇਲੇ, ਫਿਰ ਪਟਵਾਲੀਆ ਨੂੰ ਲਾਇਆ। ਉਸ ਤੋਂ ਬਾਅਦ ਅੱਜ ਹਾਲ ਵੇਖ ਲਓ ਮੇਰੇ ਕੇਸ ਨੂੰ ਲੈ ਕੇ, ਜਦੋਂ ਦੀ ਹੁਣ ਵਾਲੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਪਹਿਲਾਂ ਅਨਮੋਲ ਰਤਨ ਸਿੱਧੂ ਲਾਏ, ਉਹਨਾਂ ਨੂੰ ਹਟਾਤਾ, ਫਿਰ ਵਿਨੋਦ ਘਾਈ ਸਾਹਿਬ ਲਾਏ, ਉਹਨਾਂ ਨੂੰ ਹਟਾਤਾ, ਗੁਰਮਿੰਦਰ ਗੈਰੀ ਲਾਇਆ, ਉਹਨਾਂ ਨੂੰ ਹਟਾਤਾ। ਔਰ ਪਿਛਲੀ ਤਰੀਕ 'ਚ ਜੋ ਆਨਰੇਬਲ ਸੁਪਰੀਮ ਕੋਰਟ ਨੇ ਫਟਕਾਰ ਦਿੱਤੀ, ਉਹ ਤਾਂ ਸਾਰਿਆਂ ਦੇ ਸਾਹਮਣੇ ਸੀ ਕਿ ਹਾਲਾਤ ਕੀ ਬਣੇ ਪਏ ਆ। ਹੁਣ ਚੌਥਾ ਏਜੀ ਬੇਦੀ ਸਾਹਿਬ ਲਾਤਾ। ਇਕੱਲਾ ਇਹ ਨਹੀਂ, ਜਦੋਂ ਪਰਚਾ ਵੀ ਦਰਜ ਹੋਣਾ ਸੀ ਉਦੋਂ ਵੀ ਪਹਿਲਾਂ ਦਿਨਕਰ ਗੁਪਤਾ ਸਾਹਿਬ ਸਨ, ਉਹਨਾਂ ਨੂੰ ਹਟਾ ਕੇ ਸਹੋਤਾ ਸਾਹਿਬ ਨੂੰ ਲਾਇਆ, ਸਹੋਤਾ ਸਾਹਿਬ ਨੂੰ ਹਟਾ ਕੇ ਫਿਰ ਚੱਟੋਪਾਧਿਆ ਸਾਹਿਬ ਨੂੰ ਲਾਇਆ, ਜਿਹੜਾ ਸੁਪਰੀਮ ਕੋਰਟ ਤੋਂ ਪ੍ਰਾਈਮ ਮਿਨਿਸਟਰ ਦੀ ਸਿਕਿਉਰਿਟੀ ਤੇ ਯੂਪੀਐਸਸੀ ਨੇ ਉਹਦੇ ਖਿਲਾਫ ਆਰਡਰ ਪਾਸ ਕੀਤੇ ਹੈ ਕਿ ਇਹ ਬੰਦਾ ਡੀਜੀਪੀ ਲੈ ਲੱਗਣ ਦੇ ਲਾਇਕ ਹੀ ਨਹੀਂ। ਇਸ ਲਈ ਮੇਰੇ ਵੀਰੋ, ਅੱਜ ਵੀ ਇਹ ਸਾਰਾ ਡਰਾਮਾ ਇਸੇ ਲਈ ਹੋ ਰਿਹਾ। ਔਰ ਉਹ ਵੀ ਯਾਦ ਹੋਣੇ ਕਿ ਚਾਰ ਉਸ ਵੇਲੇ ਬੀਓਆਈ, ਬਿਊਰੋ ਆਫ ਇਨਵੈਸਟੀਗੇਸ਼ਨ ਦੇ ਹੈੱਡ ਬਦਲੇ ਗਏ। ਪਹਿਲਾਂ ਅਰਪ੍ਰੀਤ ਸ਼ੁਕਲਾ ਸਾਹਿਬ ਸਨ, ਫਿਰ ਵਰਿੰਦਰ ਕੁਮਾਰ ਜੀ ਆਏ, ਫਿਰ ਅਸਥਾਨਾ ਸਾਹਿਬ ਆਏ, ਜਿਨ੍ਹਾਂ ਨੇ ਬਹੁਤ ਵੱਡਾ ਨੋਟ ਲਿਖਿਆ ਸੀਗਾ ਕਿ ਇਹ ਪਰਚਾ ਬਣਦਾ ਨਹੀਂ, ਇਹ ਗਲਤ ਹੈ। ਔਰ ਉਸ ਤੋਂ ਬਾਅਦ ਚੰਦਰ ਸ਼ੇਖਰ ਸਾਹਿਬ ਨੂੰ ਲਾਇਆ। ਅੱਜ ਵੀ ਹਾਲਾਤ ਉਹ ਬਣੇ ਆ ਕਿ ਵਿਜੀਲੈਂਸ 'ਚ ਜਿਹੜਾ ਡਾਇਰੈਕਟਰ ਵਿਜੀਲੈਂਸ ਹੈ, ਪਹਿਲਾਂ ਇਹਨਾਂ ਨੇ ਵਰਿੰਦਰ ਕੁਮਾਰ ਜੀ ਸਨ, ਉਹਨਾਂ ਨੇ ਨਾ ਕਰਤੀ। ਉਸ ਤੋਂ ਬਾਅਦ ਨਗੇਸ਼ਵਰ ਰਾਓ ਜੀ ਨੂੰ ਲਾਇਆ, ਜਿਹੜੇ ਬੜੇ ਓਨੈਸਟ ਔਰ ਇਮਾਨਦਾਰ ਅਫਸਰ ਮੰਨੇ ਜਾਂਦੇ। ਉਹਨਾਂ ਨੂੰ ਕਿਹਾ ਗਿਆ ਕਿ ਇਹ ਪਰਚਾ ਦਰਜ ਕਰ ਦੋ, ਇਹ ਕਰਦਾ, ਕਹਿੰਦਾ ਇਹ ਨਹੀਂ ਹੁੰਦੇ ਪਰਚੇ ਦਰਜ, ਪਰਚੇ ਦਰਜ ਹੁੰਦੇ ਔਨ ਮੈਰਿਟ। ਔਰ ਸਭ ਨੂੰ ਪਤਾ ਕਿ ਉਹ ਬੰਦਾ ਬਿਲਕੁਲ ਮੈਰਿਟ ਤੇ ਚੱਲਣ ਵਾਲਾ। ਔਰ ਫਿਰ ਹੁਣ ਲਾਤਾ ਜਾ ਕੇ ਐਸਪੀਐਸ ਪਰਮਾਰ। ਇਹ ਕਾਰਨ ਕੀ ਹੈ? ਕਿਉਂਕਿ ਹੁਣ ਇਹਨਾਂ ਨੇ ਲਾ ਲਿਆ ਹਿਸਾਬ ਕਿ ਡਰੱਗ ਵਾਲੇ 'ਚ ਤਾਂ ਨਿਕਲਣਾ ਕੁਛ ਨਹੀਂ, ਇਹਨੇ ਨਿਕਲ ਜਾਣਾ ਇਸ ਕੇਸ 'ਚੋਂ। ਹੁਣ ਇਹਨਾਂ ਨੇ ਨਵੀਂ ਸ਼ਰਾਰਤ ਸ਼ੁਰੂ ਕੀਤੀ ਹੈ ਕਿ ਮੇਰੇ ਤੇ ਡੀਏ, ਡਿਸਪ੍ਰੋਪੋਰਸ਼ਨੇਟ ਐਸੈਟ ਦਾ ਕੇਸ ਬਣਾਉਣਾ ਚਾਹੁੰਦੇ। ਮੈਂ ਅੱਜ ਦੱਸ ਦਿਆਂ, ਕੇਸ ਤਾਂ ਝੂਠੇ ਪਾਉਣੇ ਭਾਈ ਸਰਕਾਰਾਂ ਦਾ ਕੰਮ ਹੈ, ਪੈ ਵੀ ਜਾਂਦੇ ਆ, ਪਾ ਵੀ ਦਿੰਦੇ ਆ। ਜਿਵੇਂ ਡਰੱਗ ਵਾਲੇ 'ਚ ਕੁਛ ਨਹੀਂ ਨਾ ਨਿਕਲਿਆ ਸੀ, ਅੱਜ ਗਰੰਟੀ ਦੇ ਕਹਿਣਾ, ਰੱਬ ਤੋਂ ਸੱਚੇ ਪਾਤਸ਼ਾਹ ਤੋਂ ਡਰ ਕੇ ਕਹਿਣਾ, ਨਾ ਤਾਂ ਇਤਨਾ ਮੈਂ ਚੁੱਪ ਹੋ ਜਾਣਾ, ਨਾ ਮੈਨੂੰ ਇਹਨਾਂ ਗੱਲਾਂ ਦਾ ਕੋਈ ਅਸਰ। ਜਿਹੜਾ ਮਰਜ਼ੀ ਤੂੰ ਪਰਚਾ ਦੇ ਦੀਂ, ਗੁਰੂ ਦੀ ਕਿਰਪਾ ਨਾਲ, ਗੁਰੂ ਦੀ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਨਾਲ, ਲੋਕਾਂ ਦੀ ਮਿਹਰ ਸਦਕੇ ਆ ਜਿਹੜਾ ਨਵਾਂ ਕੇਸ ਤੁਸੀਂ ਬਣਾਉਣਾ ਚਾਹੁੰਦੇ ਹੋ, ਉਹਦੇ ਤੋਂ ਵੀ ਬਰੀ ਹੋ ਕੇ ਆਉਂਗਾ। ਔਰ ਮੈਂ ਐਕਸਪੋਜ਼ ਕਰੂੰਗਾ ਇਹ ਜਿਹੜੇ ਅਫਸਰ ਤੁਸੀਂ ਲਾ ਰਹੇ ਹੋ ਨਾ, ਇਹਨਾਂ ਦੇ ਡਿਸਪ੍ਰੋਪੋਰਸ਼ਨੇਟ ਐਸੈਟ, ਇਹਨਾਂ ਦੀਆਂ ਕਹਾਣੀਆਂ ਜਿਹੜੇ ਤੁਸੀਂ ਮੈਨੂੰ ਬਾਰ-ਬਾਰ ਕਿਉਂ ਇਹ ਕੀਤਾ ਜਾ ਰਿਹਾ, ਸਿਰਫ ਇਸ ਲਈ ਕਿ ਮਜੀਠੀਆ ਬੋਲਦਾ। ਭਾਈ ਮਜੀਠੀਆ ਤਾਂ ਇਸੇ ਤਰ੍ਹਾਂ ਬੋਲੂ, ਠਾ ਠਾ ਬੋਲੂ, ਜਿਹੜਾ ਪਰਚਾ ਦੇਣਾ ਦੇ।